ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੁਰੂ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਗਉੜੀ ਮਹੱਲਾ ਪੰਜਵਾਂ ਜੀ ਦਾ ਬਾਈ ਨੰਬਰ ਸ਼ਲੋਕ ਪੜ੍ਹਾਂਗੇ। ਸੋ ਆਓ ਜੀ, ਸਭ ਤੋਂ ਪਹਿਲਾਂ ਪਾਵਨ ਬਾਣੀ ਦਾ ਪਾਠ ਸਰਵਣ ਕਰੀਏ, ਉਪਰੰਤ ਸ਼ਬਦ ਵਿਚਾਰ ਸਮਝਾਂਗੇ ਜੀ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ, ਸ਼ਬਦ ਵਿਚਾਰ ਦੀ ਸੇਵਾ ਆਪ ਹੀ ਕਰਵਾ ਲੈਣ। ਸੋ ਸਾਰੇ ਭੈਣ ਭਾਈ ਗੁਰੂ ਕੇ ਚਰਨਾਂ ਦਾ ਧਿਆਨ ਧਰਿਓ ਭਾਈ, ਬੇਨਤੀਆਂ ਪ੍ਰਵਾਨ ਕਰਿਓ। ਸਤਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ। ਚਿਤ ਚਿਤਵੋ ਚਰਨਾਰ ਬਿੰਦ ਊਂਦ ਕਵਲ ਬਿਗਸਾਂਤ, ਪ੍ਰਗਟ ਭਈ ਆਪਹਿ ਗੋਬਿੰਦ, ਨਾਨਕ ਸੰਤ ਮਤਾਂਤ। ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਧੰਨ ਧੰਨ ਉਆ ਦਿਨ ਸੰਜੋਗ ਸੁਭਾਗਾ। ਚਾਰ ਕੁੰਟ ਚਾਰ ਕੁੰਟ ਦਹਿ ਦਿਸ ਪਰਮ ਆਇਓ, ਭਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੁਆ। ਚਿੰਤ ਬਸਾਰੀ ਏਕ ਦ੍ਰਿਸ਼ਟਿਤਾ, ਨਾਨਕ ਗਿਆਨ ਅੰਜਨ ਜਿਹ ਨੇਤਰਾ। ਚਿੰਤ ਬਸਾਰੀ ਏਕ ਦ੍ਰਿਸ਼ਟਿਤਾ, ਨਾਨਕ ਗਿਆਨ ਅੰਜਨ ਜਿਹ ਨੇਤਰਾ। ਸਤਸੰਗੀ ਜਨੋ, ਇੱਥੇ ਸਾਨੂੰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਰਮਾਤਮਾ ਦਾ ਸਿਮਰਨ ਕਰਨ ਵਾਸਤੇ ਉਪਦੇਸ਼ ਬਖਸ਼ਿਸ਼ ਕਰ ਰਹੇ ਹੈ। ਕਹਿਣ ਲੱਗੇ, ਚਿੱਤ ਚਿਤਵੋਂ ਚਰਨਾਰ ਬਿੰਦ ਊਦ ਕਮਲ ਬਿਗਸਾਂਤ। ਕਹਿੰਦੇ ਚਿੱਤ ਦੇ ਵਿੱਚ ਭਾਈ ਮੈਂ ਤਾਂ ਚਰਨਾਰ ਬਿੰਦ ਉਸ ਅਕਾਲ ਪੁਰਖ ਦੇ ਨਾਮ ਨੂੰ ਚਿਤਵਦਾ ਹਾਂ, ਟਿਕਾਉਂਦਾ ਹਾਂ, ਸਿਮਰਨ ਕਰਦਾ ਹਾਂ।
ਜਿਹੜਾ ਵੀ ਪ੍ਰਾਣੀ ਆਪਣੇ ਚਿੱਤ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਚਿਤਵਦਾ ਹੈ, ਚੇਤਾ ਕਰਦਾ ਹੈ, ਸਿਮਰਨ ਕਰਦਾ ਹੈ, ਅਰਾਧਦਾ ਹੈ, ਕਹਿੰਦੇ ਊਦ ਕਵਲ ਬਿਗਸਾਂਤ, ਉਹਦਾ ਜਿਹੜਾ ਮਨ ਹੈ ਕਵਲ ਫੁੱਲ ਦੀ ਤਰ੍ਹਾਂ ਹੈ, ਜਿੰਨਾ ਚਿਰ ਮਾਇਆ ਦੇ ਨਾਲ ਜੁੜਿਆ ਰਹਿੰਦਾ ਹੈ ਉਹ ਮਨ ਜਿਹੜਾ ਉਹਦਾ ਕਮਲਾਇਆ ਰਹਿੰਦਾ ਹੈ, ਹਿਰਦਾ ਰੂਪੀ ਮਨ ਰੂਪੀ ਜਿਹੜਾ ਕਮਲ ਹੈ ਕਮਲਾਇਆ ਰਹਿੰਦਾ ਹੈ। ਜਦੋਂ ਪਰਮਾਤਮਾ ਦੇ ਨਾਲ ਜੁੜ ਗਿਆ, ਮਾਇਆ ਨਾਲੋਂ ਪੁੱਠਾ ਹੋ ਗਿਆ ਅਤੇ ਪਰਮਾਤਮਾ ਦੇ ਨਾਲ ਜੁੜ ਗਿਆ, ਤੇ ਉਹ ਹਿਰਦਾ ਰੂਪੀ ਜਿਹੜਾ ਕਮਲ ਹੈ ਉਹ ਬਿਗਸਾਂਤ ਤੋਂ ਭਾਵ ਕਿ ਖਿੜ ਜਾਂਦਾ ਹੈ। ਭਾਵ ਕਿ ਬੰਦਗੀ ਕਰਨ ਦੇ ਨਾਲ ਮਨੁੱਖ ਦਾ ਜਿਹੜਾ ਮਨ ਉਹ ਖਿੜਿਆ ਰਹਿੰਦਾ ਹੈ। ਬੰਦਗੀ ਤੋਂ ਬਿਨਾਂ ਇਹ ਚੰਦਰਾ ਮਨ ਕਮਲਾ ਜਾਂਦਾ ਹੈ, ਜਿਵੇਂ ਫੁੱਲ ਕਮਲਾਇਆ ਹੁੰਦਾ ਹੈ ਕਮਲ ਦਾ, ਬਸ ਇਹ ਨਿਰਾਸ਼ ਹੋ ਜਾਂਦਾ ਹੈ। ਇਸ ਮਨ ਨੂੰ ਜਿਹੜੀ ਇਹ ਖੁਰਾਕ ਹੈ, ਆਤਮਿਕ ਖੁਰਾਕ, ਮਨ ਦੀ ਜਿਹੜੀ ਖੁਰਾਕ ਹੈ ਪਾਵਨ ਬਾਣੀ ਹੈ, ਸਿਮਰਨ ਹੈ। ਜੇ ਇਹਨੂੰ ਬਲਵਾਨ ਬਣਾਉਣਾ ਤੇ ਫਿਰ ਨਾਮ ਦੀ ਖੁਰਾਕ ਦੇਣੀ ਪੈਣੀ ਹੈ। ਜਿਵੇਂ ਤਨ ਦੀ ਖੁਰਾਕ ਹੋ ਗਈ, ਰੋਟੀ ਪਾਣੀ ਹੈ, ਦੁੱਧ ਘਿਓ ਹੈ, ਦਾਲ ਸਬਜ਼ੀ ਹੈ, ਬੰਦਾ ਖਾਂਦਾ ਹੈ, ਐਨਰਜੀ ਮਿਲਦੀ ਹੈ। ਮਨ ਉਦੋਂ ਬਲਵਾਨ ਹੁੰਦਾ ਹੈ ਜਦੋਂ ਮਨ ਨੂੰ ਨਾਮ ਦੀ ਖੁਰਾਕ ਮਿਲਦੀ ਹੈ, ਉਦੋਂ ਜਿਹੜਾ ਮਨ ਇਹ ਖਿੜ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ, ਪ੍ਰਗਟ ਭਏ ਆਪਹਿ ਗੋਬਿੰਦ ਨਾਨਕ ਸੰਤ ਮਤਾਂਤ। ਸੰਤ ਦਾ ਮਤਲਬ ਗੁਰੂ। ਕਹਿਣ ਲੱਗੇ ਜਦੋਂ ਪ੍ਰਾਣੀ ਗੁਰੂ ਦੀ ਸ਼ਰਨ ਆਉਂਦਾ ਤੇ ਗੁਰੂ ਤੋਂ ਸਿੱਖਿਆ ਲੈਂਦਾ ਹੈ, ਗੁਰੂ ਦੀ ਸਿੱਖਿਆ ਦੁਆਰਾ ਜਿਵੇਂ ਜਿਵੇਂ ਉਹ ਨਾਮ ਜਪਦਾ ਹੈ, ਉਵੇਂ ਉਵੇਂ ਦੁਨੀਆ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਅੱਲਾ ਖੁਦਾ ਉਹਦੇ ਹਿਰਦੇ ਵਿੱਚ ਆਪਣੇ ਆਪ ਪ੍ਰਗਟ ਹੋ ਜਾਂਦਾ। ਆਖੋ ਸਤਨਾਮ ਵਾਹਿਗੁਰੂ। ਪ੍ਰਗਟ ਭਏ ਆਪਹਿ ਗੋਬਿੰਦ, ਆਪਣੇ ਆਪ ਗੋਬਿੰਦ ਦਾ ਮਤਲਬ ਪਰਮਾਤਮਾ ਹੈ, ਪ੍ਰਗਟ ਹੋ ਜਾਂਦਾ ਹੈ। ਨਾਨਕ ਸੰਤ ਮਤਾਂਤ, ਇਹ ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਮਰਿਆਦਾ ਤੇ ਰਹਿ ਕੇ, ਗੁਰੂ ਦੀ ਸਿੱਖਿਆ ਨੂੰ ਮੰਨ ਕੇ ਜਦੋਂ ਮਨੁੱਖ ਬੰਦਗੀ ਕਰਦਾ ਹੈ। ਪੌੜੀ, ਪੌੜੀ ਇੱਕ ਛੰਦ ਦਾ ਨਾਮ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਸਿੱਖਾ ਗੁਰੂ ਦੀ ਸੰਗਤ ਵਿੱਚ ਜਾਣਾ ਚਾਹੀਦਾ, ਜਾਇਆ ਕਰ। ਸਾਨੂੰ ਸਾਰਿਆਂ ਨੂੰ ਚਾਹੀਦਾ ਗੁਰਦੁਆਰਾ ਸਾਹਿਬ ਜਾਇਆ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੇ ਮੱਥਾ ਰੱਖੀਏ, ਟੇਕੀਏ ਮੱਥਾ। ਮਹਾਰਾਜ ਸਮਰੱਥ ਹੈ ਸਾਡੀ ਮੱਥੇ ਦੀ ਕਿਸਮਤ।
ਚੰਗੀ ਹੋ ਜਾਵੇ, ਸਾਡੇ ਮੱਥੇ ਦੇ ਭਾਗ ਸੋਹਣੇ ਬਣ ਜਾਣ, ਜੇ ਅਸੀਂ ਸ਼ਰਧਾ ਨਾਲ ਗੁਰੂ ਕੇ ਚਰਨਾਂ 'ਚ ਮੱਥਾ ਟੇਕਦੇ ਹਾਂ। ਇੱਕ ਗੱਲ ਹੋਰ ਹੈ, ਮੱਥਾ ਟੇਕਣਾ ਹੋਰ ਚੀਜ਼ ਹੈ, ਗੁਰੂ ਨਾਲ ਮੱਥਾ ਲਾਉਣਾ ਹੋਰ ਹੈ। ਅਰਦਾਸ ਕਰਿਆ ਕਰੋ, ਮਹਾਰਾਜ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਜਿੰਨੀਆਂ ਵੀ ਆਉਣ, ਗੁਰੂ ਦੇ ਚਰਨਾਂ 'ਚ ਉਹਨਾਂ ਦਾ ਮੱਥਾ ਤਾਂ ਟਿਕਦਾ ਰਹੇ, ਸਾਡੇ ਭਾਗ ਚੰਗੇ ਹੈ, ਪਰ ਕੋਈ ਸਾਡੀ ਪੀੜ੍ਹੀ 'ਚ ਐਸਾ ਨਾ ਜੰਮੇ ਜਿਹੜਾ ਗੁਰੂ ਦੇ ਨਾਲ ਮੱਥਾ ਲਾ ਲੇ, ਕਿਉਂਕਿ ਗੁਰੂ ਦੇ ਨਾਲ ਮੱਥਾ ਲਾਉਣ ਵਾਲਾ ਮੱਥਾ, ਉਹ ਮੱਥਾ ਗਰਕ ਹੋ ਜਾਂਦਾ ਹੈ, ਉਹਦੀਆਂ ਜੜ੍ਹਾਂ ਪੱਟੀਆਂ ਜਾਂਦੀਆਂ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਚੱਚਾ ਚਰਨ ਕਮਲ ਗੁਰ ਲਾਗਾ, ਜਿਸ ਪ੍ਰਾਣੀ ਦਾ ਮੱਥਾ ਮਸਤਕ ਗੁਰੂ ਕੇ ਪਵਿੱਤਰ ਚਰਨਾਂ ਤੇ ਟਿਕ ਜਾਂਦਾ ਹੈ। ਮਹਾਰਾਜ ਕਹਿੰਦੇ, ਧੰਨ ਧੰਨ ਵਾ ਦਿਨ ਸੰਜੋਗ ਸੁਭਾਗਾ। ਕਹਿੰਦੇ ਉਹ ਪ੍ਰਾਣੀ ਵੀ ਧੰਨ ਹੈ, ਉਹ ਦਿਨ ਵੀ ਧੰਨ ਹੈ, ਜਦੋਂ ਸਾਡਾ ਮੱਥਾ ਗੁਰੂ ਕੇ ਚਰਨਾਂ ਤੇ ਟਿਕਦਾ ਹੈ, ਜਦੋਂ ਅਸੀਂ ਗੁਰੂ ਨੂੰ ਆਤਮ ਸਮਰਪਣ ਕਰ ਦਿੰਦੇ ਹਾਂ। ਸੰਜੋਗ ਸੁਭਾਗਾ, ਉਹ ਭਾਵ ਸਮਾਂ ਵੀ ਭਾਗਾਂ ਵਾਲਾ ਹੁੰਦਾ ਹੈ ਜਦੋਂ ਅਸੀਂ ਗੁਰੂ ਕੇ ਚਰਨਾਂ ਤੇ ਮੱਥਾ ਟੇਕ ਕੇ ਗੁਰੂ ਨੂੰ ਕਹਿੰਦੇ, ਮਹਾਰਾਜ ਤੇਰੇ ਐ ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹੱਥ ਤੁਮਾਰੇ। ਜਦੋਂ ਆਤਮ ਸਮਰਪਣ ਸਿੱਖ ਕਰਦਾ ਹੈ, ਉਹ ਸਾਰਾ ਸਮਾਂ ਚੰਗਾ ਹੈ। ਚਾਰ ਕੁੰਟ ਦਹਿ ਦਿਸ ਭਰਮ ਆਇਓ। ਜੇ ਗੁਰੂ ਤੋਂ ਮਤਲਬ ਬੰਦੇ ਦਾ ਕਿਤੇ ਮਨ ਖਿਸਕਦਾ ਹੈ ਤੇ ਗੁਰੂ ਦੇ ਨਾਲ ਨਹੀਂ ਜੁੜਨਾ ਚਾਹੁੰਦਾ ਜਿਹੜਾ ਬੰਦਾ, ਜਿਹਦੇ ਭਾਗ ਮਾੜੇ ਹੈ, ਨਾਮ ਜਪਣ ਨੂੰ ਤਰਜੀਹ ਨਹੀਂ ਦਿੰਦਾ, ਨਿਤਨੇਮ ਨੂੰ ਨਹੀਂ ਉਹ ਪੜ੍ਹਨਾ ਚਾਹੁੰਦਾ, ਸਮਝਣਾ ਨਹੀਂ ਚਾਹੁੰਦਾ। ਪਾਤਸ਼ਾਹ ਜੀ ਕਹਿੰਦੇ, ਚਾਰ ਕੁੰਟ ਦੇਹ ਦਿਸ ਭਰਮ ਆਇਓ, ਉਹ ਪ੍ਰਾਣੀ ਭਲਾ ਚੌਹਾਂ ਕੁੰਟਾਂ ਦੇ ਵਿੱਚ, ਦਸਾਂ ਦਸ਼ਾਵਾਂ ਦੇ ਵਿੱਚ ਭਟਕਦਾ ਤੁਰਿਆ ਫਿਰੇ, ਕੱਖ ਪੱਲੇ ਨਹੀਂ ਪੈਂਦਾ। ਪੈਂਦਾ ਕਦੋਂ ਏ? ਭਈ ਕਿਰਪਾ ਤਬ ਦਰਸ਼ਨ ਪਾਇਓ। ਉਦੋਂ ਹੀ ਉਹਨੂੰ ਦਰਸ਼ਨ ਪ੍ਰਮਾਤਮਾ ਦੇ ਹੁੰਦੇ ਆ ਜਦੋਂ ਮੇਰਾ ਮਾਲਕ ਉਹਦੇ ਤੇ ਤਰਸ ਕਰ ਦਿੰਦਾ ਹੈ ਤੇ ਉਹ ਗੁਰੂ ਦੇ ਨਾਲ ਜੁੜ ਜਾਂਦਾ। ਆਖੋ ਸਤਨਾਮ ਵਾਹਿਗੁਰੂ। ਫੇਰ ਬੰਦੇ ਨੂੰ ਰੱਬ ਦੇ ਦਰਸ਼ਨ ਹੁੰਦੇ ਆ, ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ। ਤੇ ਜਦੋਂ ਗੁਰੂ ਦੀ ਸੰਗਤ ਵਿੱਚ ਆਉਂਦਾ ਹੈ, ਦਰਸ਼ਨ ਹੁੰਦੇ ਹੈ, ਮਹਾਰਾਜ ਕਹਿੰਦੇ ਚਾਰ ਵਿਚਾਰ ਬਿਨਸੋ ਸਭ ਦੂਆ। ਵਿਚਾਰ ਦਾ ਮਤਲਬ ਅੰਦਰਲੇ ਫੁਰਨੇ, ਚਾਰ ਦਾ ਮਤਲਬ ਸੁੰਦਰ। ਗੁਰੂ ਦੀ ਸੰਗਤ ਵਿੱਚ ਟਿਕਣ ਵਾਲੇ ਮਨੁੱਖ ਤੇ ਇੱਕ ਦਿਨ ਐਸੀ ਕਿਰਪਾ ਹੋ ਜਾਂਦੀ ਹੈ, ਤਜਰਬਾ ਕਰਿਓ, ਉਸ ਮਨੁੱਖ ਦੇ ਜਿਹੜੇ ਵਿਚਾਰ ਹੈ ਸੁੰਦਰ ਸੋਹਣੇ ਬਣ ਜਾਂਦੇ ਆ, ਉਹਦੀ ਬੋਲੀ ਵਿੱਚ ਹਮਦਰਦੀ ਹੋ ਜਾਂਦੀ ਹੈ, ਬੋਲੀ ਵਿੱਚ ਮਿਠਾਸ ਹੁੰਦੀ ਹੈ।
ਉਹ ਕਿਸੇ ਨੂੰ ਬੋਲਦਾ ਹੈ, ਕਿਸੇ ਦੇ ਜ਼ਖਮਾਂ ਤੇ ਉਹਦੀ ਬੋਲੀ ਮਲਮ ਦਾ ਕੰਮ ਕਰਦੀ ਹੈ। ਚਾਰ ਵਿਚਾਰ ਬਿਨਸੋ ਸਭ ਦੂਆ। ਤੇ ਜਿਹੜਾ ਦਵੈਤ ਭਾਵਨਾ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਪਿਆਰ ਹੈ, ਗੁਰੂ ਦੀ ਸੰਗਤ ਕਰਨ ਵਾਲੇ ਦੇ ਹਿਰਦੇ ਵਿੱਚੋਂ ਕਿਸੇ ਹੋਰ ਦਾ ਪਿਆਰ ਖਤਮ ਹੋ ਜਾਂਦਾ। ਬਿਨਸੋ ਸਭ ਦੂਆ, ਸਾਰ ਸੰਗ ਮਨ ਨਿਰਮਲ ਹੁਆ। ਇਸ ਕਰਕੇ ਸਿੱਖਾ ਤੂੰ ਵੀ ਗੁਰੂ ਦੀ ਸੰਗਤ ਕਰਿਆ ਕਰ, ਕਿਉਂਕਿ ਗੁਰੂ ਦੀ ਸੰਗਤ ਕਰਨ ਨਾਲ ਹੀ ਪ੍ਰਾਣੀ ਦਾ ਜਿਹੜਾ ਮਨ ਹੈ ਨਿਰਮਲ ਹੁਆ, ਭਾਵ ਕਿ ਪਵਿੱਤਰ ਹੁੰਦਾ ਹੈ। ਗੁਰੂ ਦੀ ਸੰਗਤ ਤੋਂ ਬਿਨਾਂ ਜਿੱਥੇ ਮਰਜ਼ੀ ਨਹਾਈ ਜਾਵੇ ਜਾ ਕੇ, ਜਿੰਨੇ ਮਰਜ਼ੀ ਦੀਵੇ ਚਿਰਾਗ ਜਗਾਈ ਜਾਵੇ, ਜਿੰਨੀਆਂ ਮਰਜ਼ੀ ਕਬਰਾਂ ਤੇ ਜਾ ਕੇ ਚਾਦਰਾਂ ਚੜਾਈ ਜਾਵੇ, ਮਨ ਪਵਿੱਤਰ ਹੁੰਦਾ ਹੈ ਤੇ ਗੁਰੂ ਦੀ ਸੰਗਤ ਕਰਨ ਨਾਲ, ਨਾਮ ਜਪਣ ਦੇ ਨਾਲ ਹੁੰਦਾ। ਆਖੋ ਸਤਨਾਮ ਵਾਹਿਗੁਰੂ। ਚਿੰਤ ਬਸਾਰੀ ਏਕ ਦ੍ਰਿਸ਼ਟਿਤਾ, ਨਾਨਕ ਗਿਆਨ ਅੰਜਨ ਜਿਹ ਨੇਤਰਾ। ਬਸ ਗੁਰੂ ਦੀ ਸੰਗਤ ਵਿੱਚੋਂ ਇਹ ਪ੍ਰਾਪਤੀ ਹੋ ਜਾਂਦੀ ਹੈ ਚੰਗੇ ਭਾਗਾਂ ਵਾਲਿਆਂ ਨੂੰ। ਮੇਰਾ ਗੁਰੂ ਕਰਮਾਂ ਵਾਲੇ ਪ੍ਰਾਣੀ ਤੇ ਐਸੀ ਮਿਹਰ ਭਰੀ ਨਜ਼ਰ ਕਰਦਾ ਹੈ ਕਿ ਉਹਦੇ ਬੁੱਧੀ ਰੂਪੀ ਨੇਤਰਾਂ ਵਿੱਚ ਗਿਆਨ ਦਾ ਅੰਜਨ ਭਾਵ ਕਿ ਸੁਰਮਾ ਪਾ ਦਿੰਦਾ ਹੈ। ਨਾਨਕ ਗਿਆਨ ਅੰਜਨ ਜਿਹ ਨੇਤਰਾਂ, ਬੁੱਧੀ ਰੂਪੀ ਨੇਤਰਾਂ ਦੇ ਵਿੱਚ ਜਿਸ ਪ੍ਰਾਣੀ ਤੇ ਮੇਰਾ ਮਾਲਕ ਖੁਸ਼ ਹੋ ਜਾਂਦਾ ਹੈ, ਗੁਰੂ ਦੀ ਸੰਗਤ ਵਿੱਚ ਬੈਠਿਆਂ ਗਿਆਨ ਰੂਪੀ ਅੱਖਾਂ ਦੇ ਵਿੱਚ, ਮਾਫ ਕਰਿਓ ਕਿ ਬੁੱਧੀ ਰੂਪੀ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ ਦਿੰਦਾ ਹੈ। ਤੇ ਜਿਹਦੇ ਜਾਣੇ ਕਿ ਗਿਆਨ ਦਾ ਸੁਰਮਾ ਅੱਖਾਂ 'ਚ ਪਾ ਦਿੱਤਾ ਮੇਰੇ ਮਾਲਕ ਨੇ, ਬੁੱਧੀ ਰੂਪੀ ਨੇਤਰਾਂ ਦੇ ਵਿੱਚ ਸੁਰਮਾ ਪਾ ਦਿੱਤਾ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਚਿੰਤ ਵਿਸਾਰੀ ਏਕ ਦ੍ਰਿਸ਼ਟੀਤਾ, ਉਹ ਸਾਰੀਆਂ ਚਿੰਤਾਵਾਂ ਨੂੰ ਭੁੱਲ ਜਾਂਦਾ ਹੈ, ਉਹਦੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ। ਏਕ ਦ੍ਰਿਸ਼ਟ ਦ੍ਰਿਸ਼ਟੀਤਾ ਤੇ ਉਹਨੂੰ ਪਰਮਾਤਮਾ ਸਾਰੀ ਸ੍ਰਿਸ਼ਟੀ ਵਿੱਚੋਂ ਕਣ ਕਣ ਚੋਂ ਪੱਤੇ ਪੱਤੇ ਚੋਂ ਇੱਕ ਰੱਬ ਦੇ ਦਰਸ਼ਨ ਹੋ ਜਾਂਦੇ। ਆਖੋ ਸਤਨਾਮ ਵਾਹਿਗੁਰੂ। ਇਸ ਕਰਕੇ ਸਾਨੂੰ ਚਾਹੀਦਾ ਹੈ ਗੁਰੂ ਦੀ ਸੰਗਤ ਕਰਿਆ ਕਰੀਏ ਅਤੇ ਚੌਵੀ ਘੰਟੇ ਸਵਾਸ ਸਵਾਸ ਦੇ ਨਾਲ ਪ੍ਰਭੂ ਦਾ ਨਾਮ ਜਪਦੇ ਰਹੀਏ। ਆਤਮ ਸਮਰਪਣ ਕਰਨਾ ਹੀ ਸਭ ਤੋਂ ਵੱਡੀ ਭਗਤੀ ਹੈ, ਕੇਵਲ ਗੁਰੂ ਨੂੰ, ਕਿਸੇ ਹੋਰ ਨੂੰ ਨਹੀਂ। ਜਿਹੜਾ ਗੁਰੂ ਨੂੰ ਆਤਮ ਸਮਰਪਣ ਕਰਦਾ ਹੈ ਉਹਦਾ ਜੀਵਨ ਸਫਲ ਹੋ ਜਾਂਦਾ, ਮਾਲਕ ਉਹਦੀਆਂ ਕੁਲਾਂ ਤਾਰ ਦਿੰਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।